ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖੰਡ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੇ ਬਦਰੋ ਸੁਣੇ, ਜਿਉ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਜੋ ਸੰਖੇਪ ਵਿਆਖਿਆ, ਸੰਖੇਪ ਸ਼ਬਦ ਅਰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਕਰ ਰਹੇ ਹਾਂ, ਉਸ ਦੇ ਲੜੀ ਦੇ ਅਨੁਸਾਰ ਆਪਾਂ ਕੱਲ੍ਹ ਇੱਕ ਸੌ ਸੱਤਰ ਇਕਹੱਤਰ ਅੰਗ ਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕੀਤੀ ਸੀ। ਕਰੋ ਕਿਰਪਾ, ਬਖਸ਼ਿਸ਼ ਕਰੋ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੁਸੀਂ ਅਰਦਾਸ ਕਰੋ ਸੰਗਤ। ਉਸ ਤੋਂ ਅੱਗੇ ਆਪਾਂ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਸੌ ਇਕਹੱਤਰ ਅੰਗ ਤੋਂ ਉਸਦੇ ਸੰਖੇਪ ਸ਼ਬਦ ਅਰਥ, ਸੰਖੇਪ ਸ਼ਬਦ ਵਿਚਾਰ ਕਰ ਸਕੀਏ ਜੀ। ਗਉੜੀ ਪੂਰਬੀ ਮਹੱਲਾ ਚੌਥਾ। ਇਸ ਗੜ੍ਹ ਮੈਂ ਹਰ ਰਾਮ ਰਾਇ ਹੈ, ਕਿਸ ਸਾਦ ਨ ਪਾਵੈ ਧੀਠਾ। ਹਰ ਦੀਨ ਦਿਆਲ ਅਨੁਗ੍ਰਹ ਕੀਆ, ਹਰ ਗੁਰ ਸਬਦੀ ਝਖ ਡੀਠਾ। ਗਉੜੀ ਪੂਰਬੀ ਮਹੱਲਾ ਚੌਥਾ। ਇਹ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਇੱਕ ਸੌ ਇਕਹੱਤਰ ਤੇ ਅੰਕਿਤ ਕੀਤਾ ਗਿਆ ਹੈ, ਵਰਣਨ ਕੀਤਾ ਗਿਆ ਹੈ, ਲਿਖਿਆ ਗਿਆ ਹੈ ਜੀ। ਇਸ ਗੜ੍ਹ ਮੈਂ ਹਰ ਰਾਮ ਰਾਏ ਹੈ, ਕਿਸ ਸਾਦ ਨਾ ਪਾਵੈ ਧੀਠਾ। ਹਰ ਮੰਦਰ ਇਹੋ ਸਰੀਰ ਹੈ, ਜਿੱਥੋਂ ਹਰ ਜਾਤਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜਿਹੜਾ ਸਰੀਰ ਗੜ੍ਹ ਹੈ, ਕਿਲ੍ਹਾ ਹੈ ਨਾ ਜਿਹੜਾ ਬਣਿਆ, ਇਹਦੇ ਵਿੱਚ ਰਾਮ ਰਾਏ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਤੇ ਸਾਨੂੰ ਇਹਦੇ ਸਾਥ ਸਵਾਦ ਦਾ ਪਤਾ ਨਹੀਂ ਲੱਗਦਾ, ਕਿਉਂਕਿ ਅੰਦਰ ਹੈ, ਅੰਤਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ। ਅੰਦਰ ਵੀ ਪ੍ਰਮਾਤਮਾ ਹੈ, ਬਾਹਰ ਵੀ ਉਹ ਹੈ, ਤੇ ਸਾਨੂੰ ਪਤਾ ਨਹੀਂ ਲੱਗਦਾ। ਇਸ ਕਰਕੇ ਇਸ ਗੜ੍ਹ ਮੈਂ ਹਰ ਰਾਮ ਰਾਏ ਹੈ, ਕਿਸ ਸਾਦ ਨਾ ਪਾਵੇ ਧੀਠਾ। ਭਗਤ ਭਗਤਾਂ ਨੇ ਵੀ ਕਿਹਾ, ਫਰੀਦਾ ਜੰਗਲ ਜੰਗਲ ਕਿਆ ਭਵੇ, ਵਣ ਕੰਡੇ ਮੋੜੇ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਬਾਹਰ ਕਿਆ ਢੂੰਡੇ। ਬਾਹਰ ਭੱਜਣ ਦੀ ਕੋਈ ਲੋੜ ਨਹੀਂ, ਤੇਰੇ ਹਿਰਦੇ 'ਚ ਪ੍ਰਮਾਤਮਾ ਵਸਦਾ ਹੈ। ਇਹ ਰਾਮ ਰਾਏ ਹੈ, ਇਸ ਗੜ ਮੈਂ ਹਰ ਰਾਮ ਰਾਏ ਹੈ, ਕਿਸ ਸਾਧ ਨਾ ਪਾਵੇ ਢੀਠਾ। ਤੇ ਜਿਹੜਾ ਬੰਦਾ ਢੀਠ ਆਦਮੀ, ਉਹਨੂੰ ਪਤਾ ਨਹੀਂ ਲੱਗਦਾ ਉਹ ਕਿ ਇਹ ਪ੍ਰਮਾਤਮਾ ਮੇਰੇ ਹਿਰਦੇ 'ਚ ਵਸਦਾ, ਤੇ ਬਿਲਕੁਲ ਹੀ ਪਤਾ ਨਹੀਂ ਲੱਗਦਾ। ਸੋ ਮਹਾਰਾਜ ਕਿਰਪਾ ਕਰਦੇ ਹਨ ਜੀ। ਹਰ ਦੀਨ ਦਇਆਲ ਅਨੁਗ੍ਰਹ ਕੀਆ, ਹਰ ਗੁਰ ਸਬਦੀ ਚਖ ਡੀਠਾ। ਜਿਹੜਾ ਉਸ ਤਰ੍ਹਾਂ ਸਾਨੂੰ ਸਵਾਦ ਦਾ ਪਤਾ ਨਹੀਂ ਨਾ ਲੱਗਾ, ਤੇ ਜਦੋਂ ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੇ ਕਰ ਦਿੱਤੀ ਬਖਸ਼ਿਸ਼, ਅਸੀਂ ਅੰਮ੍ਰਿਤ ਵੇਲੇ ਉੱਠੇ ਆ, ਨਿਤਨੇਮ ਕੀਤਾ ਹੋਇਆ, ਗੁਰੂ ਘਰ ਦੇ ਦਰਸ਼ਨ ਕੀਤੇ, ਸੰਗਤ ਵਿੱਚ ਜਾ ਕੇ ਸੇਵਾ ਕੀਤੀ ਹੈ, ਸਾਡੇ ਤੇ ਬਖਸ਼ਿਸ਼ ਹੋ ਗਈ, ਅਨੁਗ੍ਰਹ ਕੀਆ, ਕਿਰਪਾ ਕੀਤੀ ਸਾਡੇ ਤੇ, ਤੇ ਗੁਰ ਸਬਦੀ ਚੱਖ ਡੀਠਾ। ਫਿਰ ਗੁਰੂ ਦੀ ਬਾਣੀ ਪੜ੍ਹੀ ਆ, ਗੁਰੂ ਦੀ ਬਾਣੀ ਪੜ੍ਹਦਿਆਂ ਸਾਧ ਸੰਗਤ ਸੱਚਖੰਡ ਹੈ। ਸਾਧ ਸੰਗਤ ਜਿਹੜੀ ਉਹ ਸੱਚਖੰਡ ਹੁੰਦੀ ਹੈ। ਸੱਚਖੰਡ ਦੇ ਵਿੱਚ ਜਦੋਂ ਸੰਗਤ ਦੇ ਦਰਸ਼ਨ ਕੀਤੇ ਹੈ ਨਾ, ਤੇ ਫਿਰ ਗੁਰੂ ਦਾ ਸ਼ਬਦ ਮੰਨ ਕੇ ਉਹ ਜਿਹੜਾ ਸਵਾਦ ਆ ਉਹ ਚੱਖ ਕੇ ਵੇਖ ਲਿਆ, ਚੱਖ ਕੇ ਡੀਠਾ ਹੈ ਜੀ। ਰਾਮ ਹਰ ਕੀਰਤਨ ਗੁਰ ਲਿਵ ਮੀਠਾ ਰਹਾਉ। ਹੇ ਰਾਮ, ਹੇ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਜੀ, ਜਿਹੜਾ ਕੀਰਤਨ ਹੈ ਨਾ ਤੇਰਾ, ਉਹ ਗੁਰੂ ਨਾਲ ਜਦੋਂ ਲਿਵ ਲੱਗਦੀ ਨਾ, ਗੁਰੂ ਬਖਸ਼ਿਸ਼ ਕਰਦੇ ਆ, ਤੇ ਜਦੋਂ ਲਿਵ ਲੱਗਦੀ ਆ ਫਿਰ ਮਿੱਠਾ ਲੱਗਣ ਲੱਗ ਪੈਂਦਾ। ਨਹੀਂ ਤੇ ਆਮ ਲੋਕੀ ਤੇ ਕਹਿੰਦੇ ਆ ਵੀ ਆਏ ਆ, ਜਦੋਂ ਆਨੰਦ ਸਾਹਿਬ ਦਾ ਪਾਠ ਸ਼ੁਰੂ ਕਰਨਗੇ ਉਦੋਂ ਚੱਲ ਜਾਂਗੇ, ਜਾਵਾਂਗੇ ਤੇ ਲੰਗਰ ਪ੍ਰਸ਼ਾਦੇ ਛਕ ਕੇ ਆ ਜਾਵਾਂਗੇ, ਅਜੇ ਤੇ ਆਨੰਦ ਸਾਹਿਬ ਸ਼ੁਰੂ ਨਹੀਂ ਕੀਤਾ, ਤੇ ਕੀਰਤਨ ਵਾਲਿਆਂ ਦੇ ਕੀਰਤਨ ਕਰੀ ਜਾਣਾ। ਜਿਹੜੇ ਗੁਰਮੁਖ ਪਿਆਰੇ ਹੁੰਦੇ ਆ ਨਾ, ਉਹ ਟਾਈਮ ਨਾਲ ਗੁਰੂ ਘਰ ਜਾਂਦੇ ਆ, ਜਾ ਕੇ ਚੌਂਕੜਾ ਲਾ ਕੇ ਕੀਰਤਨ ਸੁਣਦੇ ਆ। ਹਰ ਕੀਰਤਨ ਗੁਰ ਲਿਵ ਮੀਠਾ, ਉਹਨਾਂ ਦੇ ਗੁਰੂ ਦੀ ਬਖਸ਼ਿਸ਼ ਦੇ ਨਾਲ ਲਿਵ ਲੱਗਦੀ ਹੈ ਤੇ ਉਹਨਾਂ ਨੂੰ ਕੀਰਤਨ ਮਿੱਠਾ ਲੱਗਦਾ ਹੈ। ਤੇ ਆਮ ਜਿਹੜੇ ਲੋਕ ਉਹਨਾਂ ਨੂੰ ਲੰਗਰ ਪ੍ਰਸ਼ਾਦ ਹੀ ਮਿੱਠਾ ਲੱਗਦਾ, ਲੰਗਰ ਪ੍ਰਸ਼ਾਦ ਛਕਦੇ ਆ। ਕਿਸੇ ਵਿਆਹ ਸ਼ਾਦੀ ਵਾਲਾ ਘਰ ਹੋਵੇ, ਕਿਸੇ ਘਰ ਅਖੰਡ ਪਾਠ ਚੱਲ ਰਿਹਾ ਹੋਵੇ, ਇਹ ਤੁਰਦੇ ਉਦੋਂ ਆ ਜਦੋਂ ਕਿ ਵੀ ਆਨੰਦਪੁਰ ਆਨੰਦਪੁਰ ਆਨੰਦ ਆਨੰਦ ਸਾਹਿਬ ਚਾਲੂ ਹੋ ਗਿਆ ਜੀ, ਫਟਾਫਟ ਕਰੋ, ਮੇਰੀ ਚੁੰਨੀ ਕਿੱਥੇ ਆ, ਮੇਰਾ ਲੀੜਾ ਕਿੱਥੇ ਆ। ਉਹ ਮੇਰੇ ਵਰਗਾ ਬਾਹਰ ਗੇਟ 'ਚ ਖਲੋਤਾ ਉਡੀਕਣ ਡਿਆ ਹੁੰਦਾ ਵੀ ਆ ਜਾ, ਨਿਕਲਿਆ ਬਾਹਰ, ਆਪਾਂ ਚੱਲੀਏ। ਪਰ ਉਹ ਬੀਬੀ ਕਹਿੰਦੇ ਵੀ ਜਦੋਂ ਆਨੰਦ ਸਾਹਿਬ ਸ਼ੁਰੂ ਹੋਊਗਾ ਉਦੋਂ ਜਾਵਾਂਗੇ। ਸੋ ਹਰ ਜਿਹੜੇ ਗੁਰਮੁਖ ਪਿਆਰੇ ਆ, ਉਹ ਪਹਿਲਾਂ ਹੀ ਆਰਾਮ ਨਾਲ ਜਾ ਕੇ ਬੈਠੇ, ਉਹਨਾਂ ਚੌਂਕੜੇ ਮਾਰੇ ਆ। ਉਹ ਫਿਰ ਭੋਗ ਤੋਂ ਬਾਅਦ, ਪ੍ਰਸ਼ਾਦ ਵੰਡਣ ਤੋਂ ਬਾਅਦ, ਮਹਾਰਾਜ ਦੀ ਸਵਾਰੀ ਤੋਂ ਬਾਅਦ, ਜਾਣ ਤੋਂ ਬਾਅਦ ਬਾਹਰ ਆਉਂਦੇ ਆ ਤੇ ਆ ਕੇ ਜੋ ਲੰਗਰ ਪ੍ਰਸ਼ਾਦ ਗੁਰਸਿੱਖਾਂ ਨੇ ਬਣਾਇਆ ਹੁੰਦਾ ਤੇ ਉਹ ਗੁਰੂ ਜੀ ਮਹਾਰਾਜ ਦੀ ਕਿਰਪਾ ਨਾਲ ਉਹ ਲੰਗਰ ਪ੍ਰਸ਼ਾਦ ਛਕ ਕੇ ਉਹਨਾਂ ਨੂੰ ਉਹਦੇ ਵਿੱਚੋਂ ਮਿੱਠਾ ਰਸ ਆਉਂਦਾ। ਤੇ ਉਹਨਾਂ ਦੀ ਕਿਉਂਕਿ ਲਿਵ ਲੱਗੀ ਹੁੰਦੀ ਪ੍ਰਮਾਤਮਾ ਨਾਲ, ਜਿਹੜੇ ਭੱਜੇ ਜਾਂਦੇ ਆਨੰਦ ਸਾਹਿਬ ਵੇਲੇ ਤੇ ਜਾ ਕੇ ਤੇ ਆਨੰਦ ਸਾਹਿਬ ਦੇ ਮੱਥਾ ਟੇਕ ਟੇਕਿਆ, ਹੁਕਮਨਾਮਾ ਲੈਂਦੇ ਲੈਂਦੇ ਵੀ ਨਹੀਂ ਬਹਿੰਦੇ ਉਹ, ਤੇ ਲੈ ਕੇ ਤੇ ਆਪਣੇ ਲੰਗਰ ਲੰਗਰ ਵੱਲ ਹੋ ਜਾਂਦੇ ਆ ਸਿੱਧੇ ਉਸੇ ਵੇਲੇ ਹੀ। ਇਹ ਨਹੀਂ ਉਡੀਕਦੇ ਕਿ ਮਹਾਰਾਜ ਦੀ ਸਵਾਰੀ ਅਜੇ ਗਈ ਨਹੀਂ, ਮਹਾਰਾਜ ਗੁਰੂ ਮਹਾਰਾਜ ਦਾ ਸਰੂਪ ਅਜੇ ਗਿਆ ਨਹੀਂ ਗਾ, ਉਹ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਜਿਨ੍ਹਾਂ ਤੇ ਬਖਸ਼ਿਸ਼ ਹੋਈ ਹੁੰਦੀ ਮਹਾਰਾਜ ਦੀ, ਜਿਨ੍ਹਾਂ ਤੇ ਕਿਰਪਾ ਹੋਈ ਹੁੰਦੀ ਹੈ, ਉਹੀ ਹੀ ਬੜੇ ਲਿਵ ਲਾ ਕੇ ਮਿੱਠੇ ਰਸ ਨੂੰ ਮਾਣਦੇ ਹਨ ਜੀ। ਰਹਾਉ। ਠਹਿਰਾਓ ਦੇ ਕੇ ਫਰਮਾਉਂਦੇ ਹਨ, ਹਰ ਅਗਮ ਗੋਚਰ ਪਾਰ ਬ੍ਰਹਮ ਹੈ, ਮਿਲ ਸਤਿਗੁਰ ਲਾਗ ਬਸੀਠਾ। ਜਿਨ ਗੁਰ ਬਚਨ ਸੁਖਾਨੇ ਹੀਅਰੈ, ਤਿਨ ਆਗੈ ਆਣ ਪਰੀਠਾ। ਜਿਹੜਾ ਅਕਾਲ ਪੁਰਖ ਵਾਹਿਗੁਰੂ ਆ ਨਾ, ਅਗਮ ਹੈ, ਗਮਤਾ ਤੋਂ ਰਹਿਤ ਹੈ, ਅਗੋਚਰ ਹੈ, ਕਿਸੇ ਗੋਚਰਾ ਨਹੀਂਗਾ, ਕਿਸੇ ਨੇ ਉਹਨੂੰ ਬਣਾਇਆ ਨਹੀਂਗਾ, ਉਹ ਪਾਰ ਬ੍ਰਹਮ ਪੂਰਾ ਬ੍ਰਹਮ ਹੈ। ਮਿਲ ਸਤਿਗੁਰ ਲਾਗ ਬਸੀਠਾ, ਜਦੋਂ ਸਤਿਗੁਰ ਦੇ ਲਾਗੇ ਅਸੀਂ ਸਤਿਗੁਰ ਦਾ ਬਚਨ ਸੁਣਦੇ ਆ ਨਾ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਸੱਚੇ ਗੁਰੂ ਦੇ ਨਾਲ ਪਰਮਾ ਹਰ ਹਰ ਦੋਂਜੂ ਹਰ ਹਰ ਜਾਂਦੂ ਏਕ ਹੈ, ਬੇਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜੋ ਜਲ ਹੀ ਵਿਖੇ ਸਮਾਏ। ਜਿਸ ਤੇ ਉਹ ਸਤਿਗੁਰੂ ਮਹਾਰਾਜ ਜੀ ਨੇ ਨਾ, ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਅਕਾਲ ਪੁਰਖ ਆਪ ਹੀ ਬੈਠੇ ਨੇ ਇੱਥੇ। ਇਸ ਕਰਕੇ ਉਹ ਸਾਨੂੰ ਜਦੋਂ ਅਗਮ ਗੋਚਰ ਪਾਰ ਬ੍ਰਹਮ ਆ ਜਿਹੜਾ, ਉਹਦਾ ਗਿਆਨ ਉਸ ਵੇਲੇ ਹੁੰਦਾ ਜਦੋਂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਹਨ ਜੀ। ਜਿਨ ਗੁਰ ਬਚਨ ਸੁਖਾਨੇ ਹੀਅਰੈ, ਤਿਨ ਆਗੈ ਆਣ ਪਰੀਠਾ। ਜਿਨ੍ਹਾਂ ਗੁਰਮੁਖਾਂ ਦੇ ਗੁਰੂ ਦੇ ਬਚਨ ਜਿਹੜੇ ਹੀਰੇ ਨੂੰ, ਹਿਰਦੇ ਨੂੰ ਸੁਖਾ ਜਾਂਦੇ ਆ, ਉਹਨਾਂ ਨੂੰ ਰਾਸ ਆ ਜਾਂਦੇ ਆ, ਤੇ ਫਿਰ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਪ੍ਰਮਾਤਮਾ ਉਹਨਾਂ ਦੇ ਸਾਹਮਣੇ ਆ ਕੇ ਬੈਠ ਗਿਆ। ਤਿਨ ਆਗੈ ਆਣ ਪਰੀਠਾ, ਉਹਨਾਂ ਨੂੰ ਬਿਲਕੁਲ ਤਸੱਲੀ ਹੋ ਜਾਂਦੀ ਕਿ ਪ੍ਰਮਾਤਮਾ ਸਾਡੇ ਹਰ ਹਰ ਵੇਲੇ ਅੰਗ ਸੰਗ ਹੈ ਜੀ। ਮਨਮੁਖ ਹੀਅਰਾ ਅਤ ਕਠੋਰ ਹੈ, ਤਿਨ ਅੰਤਰ ਕਾਰ ਕਰੀਠਾ। ਬਿਸੀਅਰ ਕੋ ਬਹੁ ਦੂਧ ਪੀਆਈਐ, ਬਿਖ ਨਿਕਸੈ ਫੋਲ ਫੁਲੀਠਾ। ਜਿਹੜਾ ਮਨਮੁਖ ਲੋਕਾਂ ਦਾ ਹਿਰਦਾ ਹੈ ਨਾ, ਉਹ ਕਠੋਰ ਆ, ਬਹੁਤ ਸਖਤ ਆ, ਉਹਨਾਂ ਦਇਆ ਨਹੀਂ ਕਿ ਦਇਆ ਧਰਮ ਦਾ ਨਾਂ ਹੀ ਨਹੀਂਗਾ, ਕਿਉਂਕਿ ਉਹ ਮਨਮੁਖ ਆ। ਜਦੋਂ ਦਇਆ ਤਾਂ ਆ ਗਈ ਤੇ ਉਹ ਧਰਮੀ ਹੋ ਜਾਣਾ ਬੰਦੇ ਨੇ, ਫਿਰ ਮਨਮੁਖ ਨਹੀਂ ਰਹਿਣਾ, ਫਿਰ ਗੁਰਮੁਖ ਚ ਬਣ ਜਾਣਾ। ਤੇ ਜਿਹੜੇ ਮਨਮੁਖ ਉਹਨਾਂ ਦਾ ਹੀਰਾ ਅਤ ਕਠੋਰ ਹੈ, ਉਹਨਾਂ ਦਾ ਹਿਰਦਾ ਬਹੁਤ ਕਠੋਰ ਹੈ, ਉਹ ਕਿਸੇ ਤੇ ਦਇਆ ਨਹੀਂ ਕਰਦੇ, ਕਿਸੇ ਤੇ ਉਹ ਕਿਸੇ ਵੀ ਤਰ੍ਹਾਂ ਦਾ ਉਹ ਕਦੇ ਕਿਸੇ ਸੰਗਤ ਵਿੱਚ ਨਹੀਂ ਜਾਂਦੇ, ਕਿਸੇ ਤੇ ਦਇਆ ਨਹੀਂ ਕਰਦੇ। ਤੇ ਨਿਅੰਤਰ ਕਾਰ ਕਰੀਠਾ, ਉਹਨਾਂ ਦੇ ਜਿਹੜਾ ਰੀਠਾ ਹੁੰਦਾ ਨਾ, ਰੀਠੇ ਵਾਂਗੂ ਅੰਦਰੋਂ ਕੌੜੇ ਆ, ਉਹਨਾਂ ਦਾ ਮਨ ਤੇ ਤਨ ਸਾਰਾ ਹੀ ਕੌੜਾ ਹੈ। ਇਸ ਕਰਕੇ ਉਹਨਾਂ ਦਾ ਹਿਰਦਾ ਕਠੋਰ ਹੈ ਤੇ ਉਹ ਅੰਦਰੋਂ ਆਪਣੇ ਕੌੜੇ ਰੀਠੇ ਵਾਂਗ ਹਨ ਜੀ। ਬਿਸੀਅਰ ਕੋ ਬਹੁ ਦੂਧ ਪੀਆਈਐ, ਬਿਖ ਨਿਕਸੈ ਫੋਲ ਫੁਲੀਠਾ। ਜਿਹੜਾ ਬਿਸ਼ੀਅਰ ਬਿਸ਼ੀਅਰ ਸੱਪ ਜ਼ਹਿਰ ਵਾਲਾ ਨਾਗ ਹੈ ਨਾ, ਜ਼ਹਿਰੀ ਨਾਗ ਹੈ ਸੱਪ ਜਿਹੜਾ ਵਾ, ਇਹਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਈਏ, ਜਿੰਨਾ ਮਰਜ਼ੀ ਦੁੱਧ ਪਿਆਈਏ, ਤੇ ਜਦੋਂ ਵੀ ਇਹ ਕਰੇਗਾ ਨਾ, ਇਹ ਡੰਗ ਮਾਰੇਗਾ, ਇਹਦੇ ਵਿੱਚੋਂ ਜ਼ਹਿਰ ਹੀ ਨਿਕਲੇਗਾ। ਦੁੱਧ ਪਿਆਇਆ ਉਹਦੇ ਚ ਅੰਮ੍ਰਿਤ ਨਹੀਂ ਬਣ ਜਾਣਾ, ਕਿਉਂਕਿ ਉਹ ਉਸ ਮਨਮੁਖ ਵਰਗਾ ਵਾ ਜਿਹਦਾ ਹਿਰਦਾ ਕਠੋਰ ਆ ਤੇ ਅੰਦਰੋਂ ਕੌੜੇ ਰੀਠੇ ਵਰਗਾ। ਇਸ ਤਰ੍ਹਾਂ ਹੀ ਉਹ ਸੱਪ ਵਾ, ਇਹ ਜਿਹੜੇ ਮਨਮੁਖ ਆ ਨਾ, ਉਹ ਸੱਪ ਦੀ ਨਿਆਈਂ ਆ, ਜਿਹਨੂੰ ਦੁੱਧ ਜਿੰਨਾ ਮਰਜ਼ੀ ਪਿਆਈ ਜਾਈਏ, ਪਰ ਉਹ ਜਦੋਂ ਵੀ ਕੱਢੇਗਾ ਅੰਦਰੋਂ ਜ਼ਹਿਰ ਹੀ ਕੱਢੇਗਾ ਜੀ।
ਹਰ ਪ੍ਰਭ ਆਨ ਮਿਲਾਵੋ ਗੁਰ ਸਾਧੂ, ਕਸ ਗਰੜ ਸ਼ਬਦ ਮੁਖ ਲੀਠਾ। ਜਨ ਨਾਨਕ ਗੁਰ ਕੇ ਲਾਲੇ ਗੋਲੇ, ਲਗ ਸੰਗਤ ਕਰੂਆ ਮੀਠਾ। ਇਹ ਹਰੀ ਪ੍ਰਭੂ, ਹੇ ਅਕਾਲ ਪੁਰਖ ਵਾਹਿਗੁਰੂ, ਐਸੇ ਸਾਧੂ ਸੰਤ ਮਿਲਾ ਦਿਓ ਜਿਹੜੇ ਉਸ ਗਰੜ ਵਗਦੇ ਵਰਗੇ ਹੋਣ, ਜਿਹੜਾ ਸੱਪ ਨੂੰ ਖਤਮ ਕਰ ਦਿੰਦਾ ਹੈ, ਮਾਰ ਦਿੰਦਾ ਹੈ ਤੇ ਉਹਦਾ ਜ਼ਹਿ- ਜ਼ਹਿਰ ਨਹੀਂ ਚੜ੍ਹ ਦਿੰਦਾ, ਚ- ਕਿਸੇ ਪਾਸੇ ਨਹੀਂ ਚੱਲਦਾ ਉਹਦਾ, ਉਹ ਕਿਸੇ ਨੂੰ ਡੰਗ ਨਹੀਂ ਮਾਰ ਸਕਦਾ ਫਿਰ, ਕਿਉਂਕਿ ਗਰੜ ਵਾ ਜਿਹੜਾ ਉਹ ਸੱਪ ਨੂੰ ਦੇਖਦੇ ਹੀ ਸੱਪ ਨੂੰ ਮਾਰ ਦਿੰਦਾ ਹੈ। ਤੇ ਫਿਰ ਮਹਾਰਾਜ ਐਸੇ ਸਾਧੂ ਮਿਲਾ ਦਿਓ ਜਿਹੜੇ ਸਾਨੂੰ ਨਾਮ ਜਪਾਉਣ ਤੇ ਸਾਡੇ ਅੰਦਰੋਂ ਜਿਹੜੀ ਵਿਸ਼ੇ ਵਿਕਾਰਾਂ ਦੀ ਜ਼ਹਿਰ ਆ ਉਹ ਖਤਮ ਹੋ ਜਾਵੇ। ਤੇ ਗੁਰ ਗਰੜ ਸ਼ਬਦ ਮੁਖ ਲੀਟਾ, ਤੇ ਗੁਰੂ ਦਾ ਸ਼ਬਦ ਆ ਜਿਹੜਾ ਉਹ ਗਰੜ ਸਮਾਨ ਹੈ, ਉਹ ਅਸੀਂ ਆਪਣੇ ਮਨ ਦੇ ਵਿੱਚ, ਮੁਖ ਦੇ ਵਿੱਚ ਲੈ ਲਿਆ ਹੈ। ਮੁਖੋਂ ਵਾਹਿਗੁਰੂ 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 ਬੋਲਣ ਲੱਗ ਪਏ ਹਾਂ ਜੀ। ਜਨ ਨਾਨਕ ਗੁਰ ਕੇ ਲਾਲੇ ਗੋਲੇ, ਲਗ ਸੰਗਤ ਕਰੂਆ ਮੀਠਾ। ਚੌਥੇ ਪਾਤਸ਼ਾਹ ਫਰਮਾਉਂਦੇ ਨੇ ਕਿ ਅਸੀਂ ਗੁਰੂ ਦੇ ਮਹਾਰਾਜ ਦੇ ਲਾਲੇ ਆ, ਗੋਲੇ ਆ, ਤੇ ਲਗ ਸੰਗਤ ਕਰੂਆ ਮੀਠਾ। ਕੜੂਆ ਜਿਹੜਾ ਕੌੜਾ ਰੀਠਾ ਹੁੰਦਾ ਨਾ, ਜਦੋਂ ਮਹਾਰਾਜ ਬਖਸ਼ਿਸ਼ ਕਰਦੇ ਤੇ ਉਹਦੇ ਥੱਲੇ ਸੰਗਤ ਕਰਦੇ ਆ ਨਾ, ਫਿਰ ਉਹ ਪਾਸਾ ਉਹਦਾ ਵੀ ਮਿੱਠਾ ਹੋ ਜਾਂਦਾ। ਤੁਸੀਂ ਮਿੱਠਾ ਰੀਠਾ ਸਾਹਿਬ ਕਿਤੇ ਗਏ ਨਹੀਂ ਹੋਣੇ, ਜੇ ਗਏ ਹੋ ਤੇ ਜਾ ਕੇ ਵੇਖਿਓ ਕਿ ਜਿਹੜੇ ਪਾਸੇ ਸੰਗਤ ਹੋਈ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗਤ ਕੀਤੀ ਹੈ, ਭਾਈ ਮਰਦਾਨਾ ਜੀ ਦੇ ਭਾਈ ਬਾਲਾ ਜੀ ਬੈਠੇ ਆ, ਉਹ ਪਾਸਾ ਜਿਹੜਾ ਉਸ ਰੀਠੇ ਦਾ ਉਹ ਮਿੱਠਾ ਹੋ ਗਿਆ। ਤੇ ਦੂਜਾ ਤੁਸੀਂ ਵੇਖ ਲਓ, ਕੋਈ ਰੀਠਾ ਬਾਜ਼ਾਰੋਂ ਲੈ ਕੇ ਉਹ ਕੌੜਾ ਹੀ ਹੋਵੇਗਾ। ਜਨ ਨਾਨਕ ਗੁਰ ਕੇ ਲਾਲੇ ਗੋਲੇ, ਹੇ ਮਹਾਰਾਜ ਜੀ ਅਸੀਂ ਤੇਰੇ ਲਾ- ਗੁਲਾਮ ਆ, ਲਾਲੇ ਆ, ਗੋਲੇ ਆ, ਤੇ ਸੰਗਤ ਵਿੱਚ ਲੱਗ ਕੇ ਜਦੋਂ ਅਸੀਂ ਤੁਹਾਡੀ ਸੰਗਤ ਕਰ ਲਈ ਨਾ ਮਹਾਰਾਜ, ਤੇ ਅਸੀਂ ਕੌੜਿਆਂ ਤੋਂ ਮਿੱਠੇ ਬਣ ਗਏ ਜੀ। ਗੌੜੀ ਪੂਰਬੀ ਮਹੱਲਾ ਚੌਥਾ। ਇਹ ਸ਼ਬਦ ਵੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਹਰ ਹਰ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੈ ਆਗੇ, ਸਤਿਗੁਰ ਦਾਤੈ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ। ਹਰੀ ਹਰੀ ਨਾਮ ਦੇ ਅਰਥ, ਨਾਮ ਵਾਸਤੇ ਅਸੀਂ ਨਾ ਨਾਮ ਕਮਾਉਣ ਵਾਸਤੇ ਆਪਣਾ ਸਰੀਰ ਗੁਰੂ ਦੇ ਅੱਗੇ ਵੇਚ ਦਿੱਤਾ, ਗੁਰੂ ਦੇ ਅੱਗੇ ਸਰੀਰ ਵੇਚ ਦਿੱਤਾ ਤੇ ਗੁਰੂ ਨੂੰ ਕਹਿਤਾ ਮਹਾਰਾਜ ਇਹ ਤਨ ਵੀ ਤੇਰਾ ਮਨ ਵੀ ਤੇਰਾ, ਇਹ ਸਾਰਾ ਕੁਝ ਮਹਾਰਾਜ ਤੇਰਾ ਹੈ, ਤੂੰ ਠਾਕੁਰ ਪ੍ਰਭ ਮੇਰਾ, ਇਹ ਮਨ ਵੀ ਤੇਰਾ ਮਹਾਰਾਜ ਤੇ ਤਨ ਵੀ ਤੇਰਾ, ਤੁਸੀਂ ਸਾਡੇ ਠਾਕੁਰ ਹੋ। ਇਸ ਕਰਕੇ ਉਸ ਗੁਰੂ ਦੇ ਅੱਗੇ, ਪੂਰੇ ਗੁਰ ਕੇ ਅੱਗੇ, ਐਵੇਂ ਨਹੀਂ ਹਰ ਇੱਕ ਦੇ ਅੱਗੇ ਆਪਣਾ ਆਪ ਨਿਛਾਵਰ ਕਰ ਦੇਣਾ, ਹਰ ਇੱਕ ਦੇ ਗੁਲਾਮ ਬਣ ਜਾਣਾ, ਨਹੀਂ। ਜਦੋਂ ਪਹਿਲਾਂ ਤਸੱਲੀ ਹੋ ਗਈ ਨਾ ਗੁਰੂ ਪੂਰਾ ਹੈ, ਮੇਰਾ ਗੁਰੂ ਪੂਰਾ, ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਉਹ ਜਿਹੜਾ ਨਾਮ ਦ੍ਰਿੜਾਉਂਦਾ ਨਾ, ਨਾਮ ਦ੍ਰਿੜ ਕਰਾਉਂਦਾ, ਉਹ ਸਤਿਗੁਰ ਪੂਰਾ ਵਾ, ਹੋਰ ਕੋਈ ਪੂਰਾ ਨਹੀਂ ਹੋ ਸਕਦਾ। ਹਰ ਹਰ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੇ ਅੱਗੇ, ਪੂਰੇ ਗੁਰੂ ਦੇ ਅੱਗੇ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ, ਆਪਣਾ ਸਰੀਰ ਵੀ ਵੇਚ ਦਿੱਤਾ ਹੈ ਜੀ।
ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ। ਸਾਡੇ ਬੜੇ ਵੱਡੇ ਮੁਖ ਵੀ ਮੁਖ ਵੀ ਤੇ ਮਸਤਕ ਵੀ ਸਾਡੇ ਮੱਥੇ ਦੇ ਭਾਗ ਜਿਹੜੇ ਉਹ ਚੰਗੇ ਬਣ ਗਏ, ਸੁਭਾਗੇ ਬਣ ਗਏ, ਸੋਹਣੇ ਬਣ ਗਏ, ਚੰਗੇ ਭਾਗਾਂ ਵਾਲੇ ਹੋ ਗਏ ਅਸੀਂ, ਕਿਉਂਕਿ ਸਾਨੂੰ ਸੱਚੇ ਗੁਰੂ ਨੇ ਨਾਮ ਦ੍ਰਿੜ ਕਰਾ ਦਿੱਤਾ, ਨਾਮ ਜਪਾ ਦਿੱਤਾ, ਸਾਨੂੰ ਨਾਮ ਦੇ ਨਾਲ ਜੋੜ ਲਿਆ ਹੈ ਜੀ। ਰਾਮ ਗੁਰਮਤਿ ਹਰ ਲਿਵ ਲਾਗੇ। ਹੇ ਵਾਹਿਗੁਰੂ ਜੀ, ਅਸੀਂ ਗੁਰੂ ਦੀ ਮੱਤ ਜਦੋਂ ਲਈ ਆ ਨਾ, ਫਿਰ ਹਰੀ ਪ੍ਰਮਾਤਮਾ ਮਹਾਰਾਜ ਤੇਰੇ ਨਾਲ ਲੱਗ ਗਏ, ਤੇਰੇ ਨਾਲ ਸਾਡੀ ਲਿਵ ਲੱਗ ਗਈ, ਅਸੀਂ ਤੇਰੇ ਨਾਲ ਜੁੜ ਗਏ ਹਾਂ ਜੀ। ਰਹਾਉ। ਘਟ ਘਟ ਰਮਈਆ ਰਮਤ ਰਾਮ ਰਾਏ, ਗੁਰ ਸ਼ਬਦ ਗੁਰੂ ਲਿਵ ਲਾਗੇ। ਹਉ ਮਨ ਤਨ ਦੇਵੋ ਕਾਟ ਗੁਰੂ ਕਉ, ਮੇਰਾ ਭਰਮ ਭਉ ਗੁਰ ਬਚਨੀ ਭਾਗੇ। ਘਟ ਘਟ ਰਮਈਆ ਰਮਤ ਰਾਮ ਰਾਏ, ਘਟ ਘਟ ਮੈਂ ਹਰਜੂ ਬਸੇ ਸੰਤਨ ਕਹਿਓ ਪੁਕਾਰ। ਸੰਤਾਂ ਨੇ ਪੁਕਾਰ ਪੁਕਾਰ ਕੇ ਕਹਿਤਾ ਕਿ ਹਰ ਸਰੀਰ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਘਟ ਘਟ ਰਮਈਆ ਰਮਤ ਰਾਮ ਰਾਏ, ਗੁਰ ਸ਼ਬਦ ਗੁਰੂ ਲਿਵ ਲਾਗੇ। ਹਰ ਸਰੀਰ ਦੇ ਵਿੱਚ ਪਰਮਾਤਮਾ ਵਸਦਾ ਹੈ। ਜਿਹੜੇ ਪਛਾਣ ਲੈਂਦੇ ਆ, ਉਹਨਾਂ ਦੀ ਗੁਰੂ ਦੀ ਕਿਰਪਾ ਦੇ ਨਾਲ, ਸ਼ਬਦ ਸ਼ਬਦ ਰਾਹੀਂ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦੀ ਲਿਵ ਲੱਗ ਜਾਂਦੀ ਹੈ ਜੀ। ਹਉ ਮਨ ਤਨ ਦੇਵੋ ਕਾਟ ਗੁਰੂ ਕੋ, ਮੇਰਾ ਭਰਮ ਭਉ ਗੁਰ ਬਚਨੀ ਭਾਗੇ। ਹਉ ਮਨ ਤਨ ਦੇਵੋ ਕਾਟ ਗੁਰੂ ਕੋ, ਅਸੀਂ ਆਪਣਾ ਤਨ ਤੇ ਮਨ ਸਾਰਾ ਗੁਰੂ ਤੋਂ ਅੱਗੇ ਨਿਛਾਵਰ ਕਰ ਦਈਏ। ਤੂੰਬਾ ਤੂੰਬਾ ਵੀ ਕੱਟੇ ਜਾਈਏ, ਸਾਡਾ ਬੰਦ ਬੰਦ ਵੀ ਕੱਟਿਆ ਜਾਵੇ, ਸਾਡਾ ਸੀਸ ਵੀ ਕੱਟਿਆ ਜਾਵੇ, ਸਾਡਾ ਖੋਪਰ ਵੀ ਲਹਿ ਜਾਵੇ, ਤੇ ਪਰ ਇੱਕੋ ਸਾਡੇ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਦੇ ਬਚਨ ਛੇੜੇ ਜਾ, ਗੁਰੂ ਦੇ ਬਚਨ ਮੈਂ ਮਨ ਤਨ ਦੇਵੋ ਕਾਟ ਗੁਰੂ ਕੋ, ਅਸੀਂ ਆਪਣਾ ਤਨ ਮਨ ਗੁਰੂ ਤੋਂ ਨਿਛਾਵਰ ਕਰ ਦਿੱਤਾ ਤੇ ਮੇਰਾ ਭਰਮ ਭਉ ਆ ਨਾ, ਜਿੰਨਾ ਵੀ ਭਰਮ ਆ ਤੇ ਜਿੰਨਾ ਵੀ ਡਰ ਉਹਨਾਂ ਦਾ ਖਤਮ ਹੋ ਜਾਂਦਾ। ਉਹ ਫਿਰ ਕਹਿੰਦੇ ਵੀ ਬੰਦ ਬੰਦ ਇੱਥੋਂ ਨਹੀਂ ਬਣਦਾ, ਗੁੱਟ ਤੇ ਨਾ ਸਿੱਧਾ ਟੋਕਾ ਮਾਰ, ਪੋਟੇ ਪੋਟੇ ਤੋਂ ਸ਼ੁਰੂ ਕਰਦੇ ਫੇਰ ਕੱਟ, ਫਿਰ ਮੇਰਾ ਭਰਮ ਭਉ ਗੁਰ ਬਚਨੀ ਭਾਗੇ। ਤੇ ਐਸੇ ਗੁਰਮੁਖਾਂ ਦਾ ਭਰਮ ਵੀ ਦੂਰ ਹੋ ਜਾਂਦਾ ਤੇ ਭਉ ਤੇ ਬਿਲਕੁਲ ਉਹਨਾਂ ਕੋਲ ਲਾਗੇ ਹੀ ਨਹੀਂ ਆਉਂਦਾ। ਤੇ ਉਹ ਗੁਰੂ ਦੇ ਬਚਨ ਉਹਨਾਂ ਨੇ ਮੰਨੇ, ਇਸ ਕਰਕੇ ਭਉ ਤੇ ਭਰਮ ਤੇ ਭਉ ਉਹਨਾਂ ਕੋਲੋਂ ਭੱਜ ਗਏ, ਉਹਨਾਂ ਕੋਲੋਂ ਦੂਰ ਚਲੇ ਗਏ ਜੀ। ਅੰਧਿਆਰੈ ਦੀਪਕ ਆਨ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ। ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਕਰ ਵਸਤ ਲਹੀ ਮਨ ਜਾਗੇ। ਫਿਰ ਐਸੇ ਗੁਰਮੁਖਾਂ ਤੇ ਇਸ ਤਰ੍ਹਾਂ ਕਿਰਪਾ ਹੁੰਦੀ ਹੈ, ਜਿਸ ਤਰ੍ਹਾਂ ਹਨੇਰੇ ਦੇ ਵਿੱਚ ਤੁਸੀਂ ਦੀਵਾ ਬਾਲ ਲੈਂਦੇ ਜੋ ਨਾ, ਤੇ ਗੁਰੂ ਦਾ ਗਿਆਨ ਜਦੋਂ ਤੁਹਾਨੂੰ ਮਿਲ ਜਾਂਦਾ ਤੇ ਗੁਰੂ ਨਾਲ ਲਿਵ ਲੱਗ ਜਾਂਦੀ ਹੈ ਨਾ, ਤੇ ਫਿਰ ਉੱਥੋਂ ਹਨੇਰਾ ਜਿਹੜਾ ਉਹ ਹਨੇਰੇ ਦੇ ਵਿੱਚ ਦੀਪਕ ਜਿਸ ਤਰ੍ਹਾਂ ਬਾਲਿਆ ਹੁੰਦਾ ਨਾ, ਇਸ ਤਰ੍ਹਾਂ ਹਿਰਦੇ ਦੇ ਵਿੱਚ ਗਿਆਨ ਰੂਪੀ ਰੋਸ਼ਨੀ ਹੋ ਜਾਂਦੀ ਹੈ ਤੇ ਗੁਰੂ ਨਾਲ ਲਿਵ ਲੱਗ ਜਾਂਦੀ ਹੈ ਜੀ। ਅਗਿਆਨ ਅੰਧੇਰਾ ਬਿਨਸ ਬਨਾਸਿਓ, ਕਰ ਵਸਤ ਲਹੀ ਮਨ ਜਾਗੇ।
ਅਗਿਆਨ ਦਾ ਹਨੇਰਾ ਜਿਹੜਾ ਨਾ, ਉਹ ਸਾਰਾ ਬਿਨਸ ਗਿਆ, ਵਿਨਾਸ਼ ਹੋ ਗਿਆ। ਕਰ ਵਸਤ ਲਹੀ ਮਨ ਜਾਗੇ, ਤੇ ਸੱਚੀ ਵਸਤ ਮਿਲ ਗਈ ਜਿਹੜੀ ਆ ਕਿ ਜਾਗਦੇ ਆ। ਕਬੀਰ ਉਹ ਜਿਹੜੀ ਵਸਤ ਹੈ ਨਾ ਹਨੇਰੇ ਨੂੰ ਦੂਰ ਕਰਨ ਵਾਲੀ, ਉਹ ਗਿਆਨ ਸੀ। ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਤੇ ਅਗਿਆਨ ਦਾ ਹਨੇਰਾ ਜਿਹੜਾ ਉਹ ਬਿਨਸ ਗਿਆ, ਖਤਮ ਹੋ ਗਿਆ। ਤੇ ਵਸਤ ਲਹੀ ਮਨ ਜਾਗੇ, ਇਹ ਸਾਨੂੰ ਨਾਮ ਵਸਤਾ ਜਿਹੜੀ, ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਟ ਚੜਿਆ ਨਿਰਮੋਲਕ ਛੂਟ ਗਈ ਪੰਸਾਰੀ। ਜਿਹੜਾ ਹੀਰਾ ਜਿਹੜਾ ਮਿਲ ਗਿਆ ਨਾ, ਨਾਮ ਹੀਰਾ ਮਿਲ ਗਿਆ ਤੇ ਅਸੀਂ ਜਾਗ ਪਏ, ਅਸੀਂ ਜਾਗ ਪਏ ਸੁੱਤੇ। ਜਿੰਨਾ ਚਿਰ ਕੋਈ ਗੁਰਸਿੱਖ ਗੁਰੂ ਦਾ ਨਹੀਂ ਬਣ ਜਾਂਦਾ, ਅੰਮ੍ਰਿਤਧਾਰੀ ਹੋ ਕੇ ਗੁਰੂ ਦਾ ਨਾਮ ਨਹੀਂ ਜਪਦਾ, ਗੁਰੂ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਾਪ ਨਹੀਂ ਕਰਦਾ, ਓਨਾ ਚਿਰ ਉਹ ਸੁੱਤਾ ਰਹਿੰਦਾ। ਤੇ ਜਦੋਂ ਮਹਾਰਾਜ ਕਿਰਪਾ ਕਰ ਦਿੰਦੇ ਫਿਰ ਉਹ ਜਾਗ ਪੈਂਦਾ। ਇਸ ਕਰਕੇ ਸਾਨੂੰ ਅੰਮ੍ਰਿਤ ਵਸਤੂ ਮਿਲ ਗਈ। ਘਰ ਵਸਤ ਲਹੀ ਮਨ ਜਾਗੇ, ਸਾਨੂੰ ਅੰਮ੍ਰਿਤ ਪ੍ਰਾਪਤ ਹੋ ਗਿਆ, ਅਸੀਂ ਜਾਗ ਪਏ। ਅਸੀਂ ਸਾਰੀ ਬਾਕੀ ਜਿਹੜੀ ਪਹਿਲੀ ਜ਼ਿੰਦਗੀ ਸੀ ਉਹ ਅਸੀਂ ਸੁੱਤਿਆਂ ਲੰਘਾ ਦਿੱਤੀ ਜੀ। ਸਾਕਤ ਬੱਧਕ ਮਾਇਆ ਧਾਰੀ, ਤਿੰਨ ਜਮ ਜੋਹਨ ਲਾਗੇ, ਉਨ ਸਤਿਗੁਰ ਆਗੈ ਸੀਸ ਨਾ ਵੇਚਿਆ, ਓਏ ਆਵਹਿ ਜਾਹੇ ਅਭਾਗੇ। ਜੇ ਮਾਇਆ ਧਾਰੀ ਆ ਤੇ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਸਾਕਤ ਬੱਧਕ, ਬੱਧਕ ਹੁੰਦਾ ਵੱਢਣ ਵਾਲਾ, ਕਤਲ ਕਰਨ ਵਾਲਾ ਬੰਦਾ। ਜਿਹੜੇ ਮਨਮੁਖ ਲੋਕ ਆ ਨਾ, ਉਹ ਇਸ ਤਰ੍ਹਾਂ ਦੇ ਆ ਜਿਸ ਤਰ੍ਹਾਂ ਕਾਤਲ ਤੇ ਮਾਇਆ ਧਾਰੀ ਆ। ਤੇ ਮੰਜਾਂ ਤਿੰਨ ਜਮ ਜੋਹਨ ਲਾਗੇ, ਉਹਨਾਂ ਵਾਸਤੇ ਪਹਿਲਾਂ ਜਮ ਤਿਆਰ ਹੋ ਜਾਂਦੇ ਵੀ ਇਹਨੂੰ ਫੜਨਾ ਜੇ, ਇਹਨੂੰ ਫੜ ਕੇ ਲਿਆਉਣਾ ਜੇ ਹੁਣ। ਤਿੰਨ ਬੱਧਕ ਮਾਇਆ ਧਾਰੀ, ਮਾਇਆ ਧਾਰੀ ਅਤੇ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਇਸ ਕਰਕੇ ਜਿਹੜੇ ਮਾਇਆਧਾਰੀ ਲੋਕ ਹੁੰਦੇ ਆ ਨਾ, ਉਹ ਐਸੇ ਕਾਤਲਾਂ ਵਰਗੇ ਹੁੰਦੇ ਆ। ਤੇ ਉਹਨਾਂ ਨੂੰ ਫਿਰ ਜਾਮਾਂ ਜਿਹੜੇ ਉਹ ਪਹਿਲਾਂ ਹੀ ਤਿਆਰੀ ਕਰ ਲੈਂਦੇ ਵੀ ਇਹਨੇ ਆਉਣਾ ਤੇ ਇਹਨੂੰ ਫੜ ਕੇ ਆਪਾਂ ਨਰਕਾਂ ਦੇ ਵਿੱਚ ਲੈ ਕੇ ਜਾਣਾ, ਇਹਦੇ ਕੋਲ ਸਾਰਾ ਹਿਸਾਬ ਲੈਣਾ ਹੈ ਜੀ। ਉਨ ਸਤਿਗੁਰ ਆਗੈ ਸੀਸ ਨਾ ਵੇਚਿਆ, ਉਹ ਆਵਹਿ ਜਾਹੇ ਅਭਾਗੇ। ਉਹ ਭਾਗੇ ਉਹਨਾਂ ਦੇ ਭਾਗ ਹੀ ਚੰਗੇ ਨਹੀਂਗੇ, ਉਹਨਾਂ ਦੇ ਬਹੁਤ ਮਾੜੇ ਭਾਗ ਆ। ਉਹਨਾਂ ਸੱਚੇ ਗੁਰੂ ਦੇ ਅੱਗੇ ਆਪਣਾ ਸੀਸ ਭੇਟ ਹੀ ਨਹੀਂ ਕੀਤਾ, ਸੱਚੇ ਗੁਰੂ ਅੱਗੇ ਆਪਣਾ ਕਦੇ ਮੱਥਾ ਨਹੀਂ ਟੇਕਿਆ। ਮੱਥਾ ਟੇਕ ਕੇ ਮਹਾਰਾਜ ਦੇ ਜਿਹੜਾ ਦਰਬਾਰ ਆ ਨਾ, ਇਹਦੇ ਜਦੋਂ ਆਪਾਂ ਜਾ ਕੇ ਮੱਥਾ ਟੇਕਦੇ ਆ ਨਾ, ਜਿਸ ਤਰ੍ਹਾਂ ਕਿ ਮੋਹਰ ਸਿੱਧੀ ਹੋ ਜਾਂਦੀ ਹੈ ਨਾ, ਮੁੜ ਕੇ ਵੇਖਣ ਨੂੰ ਅੱਖਰ ਉਹਦੇ ਪੁੱਠੇ ਲੱਗਦੇ ਆ। ਜਦੋਂ ਕਿਸੇ ਕਾਗਜ਼ ਤੇ ਲਾਈਏ ਤਾਂ ਉਹ ਇੱਕ ਸਰਕਾਰੀ ਕਾਗਜ਼ ਬਣ ਜਾਂਦਾ ਹੈ, ਪੱਤਰ ਬਣ ਜਾਂਦਾ, ਉਹਦੀ ਮਾਨਤਾ ਹੋ ਜਾਂਦੀ ਹੈ। ਤੇ ਉਹਨਾਂ ਉਹਨਾਂ ਸਤਿਗੁਰੇ ਅੱਗੇ ਸੀਸ ਨਾ ਵੇਚਿਆ, ਉਹਨਾਂ ਸਤਿਗੁਰੇ ਅੱਗੇ ਸੀਸ ਨਵਾਇਆ ਨਹੀਂ। ਉਹ ਆਵੇ ਜਾਏ ਭੁਆਗੇ, ਮਰ ਮਰ ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਦਾਏ ਪਿਆ ਦੇਸ ਲੰਮੇ। ਉਹ ਫਿਰ ਲੰਮੇ ਚੱਕਰਾਂ ਦੇ ਵਿੱਚ ਪੈ ਜਾਂਦੇ ਆ, ਕਦੇ ਮਰਦੇ ਆ, ਕਦੇ ਜੰਮਦੇ ਆ, ਤੇ ਆਉਂਦੇ ਜਾਂਦੇ ਰਹਿੰਦੇ ਹਨ ਜੀ।
ਹਮਰਾ ਬਿਨਾ ਬਿਨੋ ਹਮਰਾ ਬਿਨੋ ਸੁਨੋ ਪ੍ਰਭ ਠਾਕਰ, ਹਮ ਸ਼ਰਨ ਪ੍ਰਭੂ ਹਰ ਮਾਗੇ। ਜਨ ਨਾਨਕ ਕੀ ਲਜ ਪਾਤ ਗੁਰੂ ਹੈ, ਸਿਰ ਵੇਚਿਓ ਸਤਿਗੁਰ ਆਗੇ। ਹੇ ਵਾਹਿਗੁਰੂ ਜੀ, ਸਾਡੀ ਬੇਨਤੀ ਸੁਣ ਲਓ, ਸਾਡੇ ਤੇ ਕਰ ਦਿਓ ਕਿਰਪਾ, ਅਸੀਂ ਤੁਹਾਡੀ ਸ਼ਰਨ ਆ ਗਏ ਹਾਂ, ਅਸੀਂ ਤੁਹਾਡੀ ਸ਼ਰਨ ਮੰਗਦੇ ਹਾਂ ਮੇਰੇ ਠਾਕੁਰ। ਇਹ ਦੁਨੀਆ ਨੂੰ ਠਾਕ ਕੇ ਰੱਖਣ ਵਾਲੇ, ਦੁਨੀਆ ਨੂੰ ਇੱਕ ਬੰਧਨ ਵਿੱਚ ਬੰਨ੍ਹ ਕੇ ਰੱਖਣ ਵਾਲੇ ਪ੍ਰਮਾਤਮਾ, ਅਸੀਂ ਸ਼ਰਨ ਪ੍ਰਭੂ, ਅਸੀਂ ਤੁਹਾਡੀ ਸ਼ਰਨ ਮੰਗਦੇ ਹਾਂ ਜੀ। ਜਨ ਨਾਨਕ ਕੀ ਲਜ ਪਾਤ ਗੁਰੂ ਹੈ, ਸਿਰ ਵੇਚਿਓ ਸਤਿਗੁਰ ਆਗੇ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਾਡੀ ਇੱਜ਼ਤ ਵੀ ਗੁਰੂ ਆ, ਸਾਡੀ ਲੱਜ ਰੱਖਣ ਵਾਲਾ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਸਾਸ ਸਾਸ ਮਹਾਰਾਜ ਸਾਡੇ ਗੁਰੂ ਮਹਾਰਾਜ ਸਹਾਈ ਹੁੰਦੇ ਹੋ ਤੇ ਸਾਡੀ ਇੱਜ਼ਤ ਵੀ ਤੇ ਪੱਤ ਵੀ ਤੁਸੀਂ ਹੋ। ਸਿਰ ਵੇਚਿਓ ਸਤਿਗੁਰ ਆਗੇ, ਕਿਉਂਕਿ ਅਸੀਂ ਜਿਹੜਾ ਆਪਣਾ ਸਿਰ ਆ ਨਾ, ਆਪਣੇ ਗੁਰੂ ਨੂੰ ਭੇਟ ਕਰ ਦਿੱਤਾ। ਇਸ ਕਰਕੇ ਗੁਰੂ ਮਹਾਰਾਜ ਸਾਡੀ ਲਜਪਾਤ ਹਰ ਜਗ੍ਹਾ ਰੱਖਦੇ ਹਨ ਜੀ। ਗੌੜੀ ਪੂਰਬੀ ਮਹੱਲਾ ਚੌਥਾ। ਇਹ ਸ਼ਬਦ ਵੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਹਮ ਅਹੰਕਾਰੀ ਅਹੰਕਾਰ ਗਿਆਨ ਮਤ, ਗੁਰ ਮਿਲਿਆ ਆਪ ਗਵਾਇਆ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। ਅਸੀਂ ਬਹੁਤ ਹੰਕਾਰੀ ਆਂ, ਹੰਕਾਰ ਦੇ ਵਿੱਚ ਗਲਤ ਗਲਤਾਨ ਹੋਏ ਪਏ ਆ, ਅਗਿਆਨੀ ਆ ਸਾਤੇ ਸਾਡੀ ਮੱਤ ਵੀ ਗਿਆਨੀ ਅਗਿਆਨੀਆਂ ਵਾਲੀ ਆ, ਸਾਡੀ ਮੱਤ ਪੁੱਠੀ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ RAM, ਪਾਲੇ ਕਿਰਤ ਘਣਾ, ਪੂਰਨ ਦਿਸ਼ਟ ਤੇਰੀ RAM। ਤੇ ਹੋਇਆ ਕੀ ਕਿ ਸਾਡੀ ਮੱਤ ਵੀ ਅਗਿਆਨੀਆਂ ਵਾਲੀ ਹੈ ਤੇ ਅਸੀਂ ਹੰਕਾਰੀ ਵੀ ਬਹੁਤ ਜਾਣੇ ਹੰਕਾਰ ਦੇ ਵਿੱਚ ਗ੍ਰਸੀ ਹੋਏ ਆ। ਤੇ ਗੁਰੂ ਜਦੋਂ ਗੁਰ ਮਿਲਿਆ ਆਪ ਗਵਾਇਆ, ਜਦੋਂ ਗੁਰੂ ਮਹਾਰਾਜ ਮਿਲ ਪਏ ਨਾ, ਫਿਰ ਅਸੀਂ ਆਪਣਾ ਆਪ ਹੀ ਗਵਾ ਲਿਆ ਤੇ ਅਸੀਂ ਉਸਦੇ ਹੋ ਗਏ ਜੀ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। ਜਿਹੜਾ ਹੰਕਾਰ ਦਾ ਰੋਗ ਹੈ ਨਾ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੇ ਕੋ ਖਾਏ, ਮਾਇਆ ਤਜੀ ਤੋਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ। ਜਿਹੜਾ ਹੰਕਾਰ ਹੈ ਸਭ ਤੋਂ ਵੱਡਾ, ਜਿਹੜਾ ਹੰਕਾਰ ਇਹਨੇ ਮੁਨੀ ਮੁਨਵਰ ਜਿੰਨੇ ਵੀ ਉਹਨਾਂ ਦੇ ਮੁਨੀਆਂ ਦੇ ਵੱਡੇ ਗੁਰੂ ਸਾਰੇ ਵਿੱਚ ਉਹਦੇ ਵਿੱਚ ਵਰਗਲੇ, ਮਾਨ ਸਭੇ ਕੋ ਖਾਏ। ਇਹ ਹੰਕਾਰ ਸਾਰਿਆਂ ਨੂੰ ਖਾ ਜਾਂਦਾ। ਮਾਇਆ ਤਜੀ ਤੋਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ। ਜਿਹਨੇ ਮਾਇਆ ਵੀ ਛੱਡ ਦਿੱਤੀ ਆ ਨਾ, ਉਹ ਵੀ ਹੰਕਾਰੀ ਹੋ ਗਿਆ। ਮੈਂ ਮਾਇਆ ਨੂੰ ਹੱਥ ਨਹੀਂ ਲਾਉਂਦਾ, ਕਿਉਂ ਕਹਿਣ ਦੀ ਕੀ ਲੋੜ ਆ, ਨਾ ਹੱਥ ਲਾ। ਜਦੋਂ ਕਹਿਣ ਲੱਗ ਪਏ ਮੈਂ ਮਾਇਆ ਤੋਂ ਨਿਰਲੇਪ ਹੋ ਗਿਆ, ਤੇ ਉਦੋਂ ਹੀ ਇਹ ਮਾਇਆ ਡੰਗ ਮਾਰ ਜਾਂਦੀ ਹੈ, ਹਉਮੈ ਤੇ ਹੰਕਾਰ ਹੋ ਜਾਂਦਾ ਵੀ ਮੈਂ ਮਾਇਆ ਛੱਡ ਦਿੱਤੀ ਆ। ਇਹ ਵੀ ਹਉਮੈ ਦਾ ਰੋਗ ਹੀ ਹੈ ਇੱਕ, ਮਾਇਆ ਛੱਡਣ ਵਾਲਾ ਵੀ। ਹਉਮੈ ਰੋਗ ਗਿਆ ਸੁਖ ਪਾਇਆ, ਧੰਨ ਧੰਨ ਗੁਰੂ ਹਰਿ ਰਾਇਆ। ਸਾਡਾ ਮਹਾਰਾਜ ਤੁਸੀਂ ਹਉਮੈ ਦਾ ਰੋਗ ਹੀ ਖਤਮ ਕਰ ਦਿੱਤਾ ਤੇ ਫਿਰ ਅਸੀਂ ਸੁੱਖ ਪਾ ਲਿਆ ਤੇ ਤੁਸੀਂ ਧੰਨ ਹੋ ਗੁਰੂ ਮਹਾਰਾਜ, ਹਰੀ ਪ੍ਰਮਾਤਮਾ, ਹੇ ਵਾਹਿਗੁਰੂ, ਤੁਸੀਂ ਰਾਇਆ ਹੁੰਦਾ ਰਾਜਾ, ਤੁਸੀਂ ਸਾਡੇ ਮਹਾਰਾਜ ਹੋ, ਪਾਤਸ਼ਾਹ ਹੋ, ਤੁਸੀਂ ਧੰਨ ਹੋ, ਅਸੀਂ ਤੁਹਾਨੂੰ ਧੰਨ ਧੰਨ ਕਹਿੰਦੇ ਹਾਂ ਜੀ। ਰਾਮ ਗੁਰ ਕੈ ਬਚਨ ਹਰ ਪਾਇਆ। ਤੇ ਪਾਇਆ ਕਿਤਨਾ, ਸਾਰਾ ਕੁਝ ਪ੍ਰਾਪਤ ਕਿਵੇਂ ਹੋਈ ਆ? ਇਹ ਗੁਰੂ ਦੇ ਬਚਨ ਕਰਕੇ। ਇਹ ਗੁਰੂ ਨੇ ਗੁਰੂ ਦਾ ਬਚਨ ਮੰਨ ਲਿਆ ਆਪਣਾ। ਹੁਕਮ ਨਾ ਬੁੱਝੇ ਬਹੁਤਾ ਰੋਵੇ, ਅੰਦਰ ਧੋਖਾ ਨੀਂਦ ਨਾ ਸੋਵੇ। ਜਿਹੜਾ ਹੁਕਮ ਨਹੀਂ ਨਾ ਮੰਨਦਾ, ਉਹ ਰੋਂਦਾ ਵੀ ਬਹੁਤਾ ਤੇ ਅੰਦਰ ਧੋਖਾ ਹੁੰਦਾ ਤੇ ਉਹਨੂੰ ਨੀਂਦ ਵੀ ਚੱਜ ਦੀ ਨਹੀਂ ਆਉਂਦੀ। ਤੇ ਜਿੰਨਾ ਗੁਰ ਕਾ ਗੁਰੂ ਦਾ ਬਚਨ ਮੰਨ ਲਿਆ ਤੇ ਗੁਰੂ ਦਾ ਬਚਨ ਮੰਨ ਕੇ ਇਹ ਪ੍ਰਾਪਤੀ ਕਰ ਲਈ ਕਿ ਸਾਡਾ ਹਉਮੈ ਦਾ ਰੋਗ ਖਤਮ ਹੋ ਗਿਆ ਜੀ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਮੇਰਾ ਹੀਅਰੈ ਪ੍ਰੀਤ ਰਾਮ ਰਾਏ ਕੀ, ਗੁਰ ਮਾਰਗ ਪੰਥ ਬਤਾਇਆ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ, ਜਿਨ ਵਿਛੜਿਆ ਹਰ ਗਲ ਲਾਇਆ। ਮੇਰੇ ਹਿਰਦੇ ਵਿੱਚ ਪ੍ਰਮਾਤਮਾ ਦੀ, ਰਾਮ ਦੀ, ਅਕਾਲ ਪੁਰਖ ਵਾਹਿਗੁਰੂ ਦੀ ਪ੍ਰੀਤ ਉਪਜੀ ਜਦੋਂ ਮਹਾਰਾਜ ਨੇ ਹੰਕਾਰ ਮੇਰੇ ਮਨ ਦੇ ਵਿੱਚੋਂ ਕੱਢ ਦਿੱਤਾ ਤੇ ਗੁਰੂ ਨੇ ਮਾਰਗ ਦੱਸ ਦਿੱਤਾ। ਪੰਥ ਹੁੰਦਾ ਰਸਤਾ, ਇਹ ਪੰਥ ਦੱਸ ਦਿੱਤਾ ਵੀ ਇਸ ਰਸਤੇ ਚੱਲੋ, ਗੁਰਮੁਖ ਗਾਡੀ ਰਾਹੋਂ ਚੱਲੰਦਾ। ਫਿਰ ਇਸ ਰਸਤੇ ਤੇ ਮੈਨੂੰ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ ਕਿ ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਸਾਨੂੰ ਖੰਡੇ ਧਾਰ ਜਿਹੜੀ ਗਲੀ ਆ ਨਾ, ਉਸ ਤੇ ਮਹਾਰਾਜ ਨੇ ਦੱਸਤਾ ਵੀ ਇਸ ਰਸਤੇ ਚੱਲੋ, ਤੁਸੀਂ ਇਹ ਤੋਂ ਡੋਲੋਗੇ ਨਹੀਂ ਤੇ ਤੁਸੀਂ ਸੰਸਾਰ ਸਾਗਰ ਨੂੰ ਪਾਰ ਕਰ ਜਾਓਗੇ, ਤੇ ਜੇ ਡੋਲ ਗਏ ਤੇ ਫਿਰ ਲੇਖਾ ਲੀਜੈ ਤਿਲ ਜਿਉ ਪੀੜੀ, ਫਿਰ ਲੇਖਾ ਇਸ ਤਰ੍ਹਾਂ ਹੋਣਾ ਜਿਸ ਤਰ੍ਹਾਂ ਤਿਲ ਪੀੜੇ ਜਾਂਦੇ ਆ। ਤੇ ਮਹਾਰਾਜ ਨੇ ਸਾਨੂੰ ਉਹ ਰਸਤਾ ਦੱਸ ਦਿੱਤਾ, ਸਾਡੇ ਮਨ ਦੇ ਵਿੱਚ ਪ੍ਰੀਤ ਲੱਗ ਗਈ। ਗੁਰੂ ਮਹਾਰਾਜ ਨੇ ਸਾਨੂੰ ਗੁਰ ਮਾਰਗ ਪੰਥ ਬਤਾਇਆ, ਗੁਰੂ ਮਹਾਰਾਜ ਨੇ ਸਾਨੂੰ ਰਸਤਾ ਦੱਸ ਦਿੱਤਾ ਜੀ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ, ਜਿਨ ਵਿਛੜਿਆ ਹਰ ਗਲ ਲਾਇਆ। ਇਹ ਗੁਰੂ ਮਹਾਰਾਜ ਸਾਡੇ ਤੇ ਬਖਸ਼ ਬੜੀ ਬਖਸ਼ਿਸ਼ ਕਰਦੇ ਆ। ਕਈ ਵਾਰੀ ਤੇ ਇਹ ਹੁੰਦਾ ਸਾਰੀ ਜ਼ਿੰਦਗੀ ਕਦੇ ਕਿਸੇ ਨੇ ਨਾਮ ਨਹੀਂ ਜਪਿਆ ਹੁੰਦਾ, ਤੇ ਉਹ ਪਹਿਲੇ ਦਿਨ ਹੀ ਜਾਂਦਾ, ਐਸੀ ਉਹਦੀ ਭਾਵਨਾ ਬਣ ਜਾਂਦੀ ਹੈ ਨਾ, ਤੇ ਗੁਰੂ ਮਹਾਰਾਜ ਉਹਨੂੰ ਗਲ ਨਾਲ ਲਾ ਲੈਂਦੇ ਤੇ ਉਹਦੀਆਂ ਝੋਲੀਆਂ ਭਰ ਦਿੰਦੇ ਆ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੇ ਹੁੰਦਾ ਕਦੋਂ ਆ? ਜਦੋਂ ਕਹਿੰਦੇ ਮਹਾਰਾਜ ਤੁਹਾ ਮੇਰਾ ਸਰੀਰ ਵੀ ਮੇਰਾ ਤੁਹਾਡਾ ਤੇ ਤਨ ਵੀ ਤੁਹਾਡਾ ਤੇ ਮਨ ਵੀ ਤੁਹਾਡਾ, ਜਿਨ ਵਿਛੜਿਆ ਹਰ ਗਲ ਲਾਇਆ। ਫਿਰ ਗੁਰੂ ਮਹਾਰਾਜ ਗਲ ਨਾਲ ਲਾ ਲੈਂਦੇ ਹਨ ਜੀ। ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕੋ, ਗੁਰ ਹਿਰਦੈ ਨਾਲ ਦਿਖਾਇਆ। ਸਹਿਜ ਆਨੰਦ ਭਇਆ ਮਨ ਮੋਰੈ, ਗੁਰ ਆਗੈ ਆਪ ਵਿਚਾਇਆ।
ਮੇਰੇ ਅੰਤਰ ਪ੍ਰੀਤ ਲੱਗੀ ਦੇਖਣ ਕੋ, ਗੁਰ ਹਿਰਦੇ ਨਾਲ ਦਿਖਾਇਆ। ਜਦੋਂ ਮਨ ਦੇ ਵਿੱਚ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤਿਰਖਾ ਨਾ ਉਤਰੇ ਸਾਧ ਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ। ਜਦੋਂ ਦੇਖਣ ਵਾਸਤੇ ਮੇਰੀ ਇਸ ਤਰ੍ਹਾਂ ਦੀ ਪ੍ਰੀਤ ਲੱਗੀ ਨਾ, ਤੇ ਗੁਰੂ ਮਹਾਰਾਜ ਨੇ ਹਿਰਦੇ ਵਿੱਚ ਹੀ ਵਿਖਾਤਾ ਪਰਮਾਤਮਾ ਕਿ ਉਹ ਹਰਜੂ ਤੇਰੇ ਨਾਲ, ਹਰ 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 ਜੰਦੂ ਇੱਕ ਹੈ। ਹਰ ਹਿਰਦੇ ਨਾਲ ਦਿਖਾਇਆ, ਉਹਨੇ ਹਿਰਦੇ ਦੇ ਵਿੱਚ ਦਿਖਾਤਾ ਕਿ ਵਾਹਿਗੁਰੂ ਤੇਰੇ ਅੰਦਰ ਵਸਦਾ ਹੈ। ਸਹਿਜ ਆਨੰਦ ਭਇਆ ਮਨ ਮੋਰੈ, ਗੁਰ ਆਗੈ ਆਪ ਵਿੱਚ ਆਇਆ। ਮੇਰੇ ਮਨ ਸਹਿਜ ਅਵਸਥਾ ਦੇ ਵਿੱਚ ਆ ਗਿਆ, ਮੇਰਾ ਮਨ ਆਨੰਦੋ ਆਨੰਦ ਹੋ ਗਿਆ ਤੇ ਮੇਰੇ ਮੈਨੂੰ ਆਨੰਦ ਮਿਲ ਗਿਆ। ਆਨੰਦ ਭਇਆ ਮਨ ਮੋਰੇ, ਮੇਰੇ ਮਨ ਦੇ ਵਿੱਚ ਗੁਰ ਆਗੇ ਆਪ ਵਿੱਚ ਆਇਆ, ਕਿਉਂਕਿ ਮੈਂ ਆਪਣੇ ਆਪ ਨੂੰ ਗੁਰੂ ਦੇ ਅੱਗੇ ਸਮਰਪਣ ਕਰ ਦਿੱਤਾ ਤੇ ਗੁਰੂ ਨੇ ਮਹਾਰਾਜ ਨੇ ਮੇਰੇ ਤੇ ਸਿ- ਅਹ ਸ- ਅਹ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ ਤੇ ਮੇਰਾ ਮਨ ਆਨੰਦੋ ਆਨੰਦ ਹੋ ਗਿਆ ਤੇ ਮੈਂ ਸਹਿਜ ਅਵਸਥਾ ਵਿੱਚ ਆ ਗਿਆ, ਕਿਉਂਕਿ ਮੈਂ ਆਪਣਾ ਆਪ ਸਾਰਾ ਕੁਝ ਗੁਰੂ ਦੇ ਅਰਪਣ ਕਰ ਦਿੱਤਾ ਜੀ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ। ਅਬ ਨਾਨਕ ਸਰਣਾਗਤ ਆਏ, ਹਰ ਲਾਖੋ ਰਾਖੋ ਲਾਜ ਹਰ ਭਾਇਆ। ਅਸੀਂ ਮਹਾਰਾਜ ਜੀ ਬੜੇ ਜ਼ਿੰਦਗੀ 'ਚ ਅਪਰਾਧ ਕੀਤੇ ਆ। ਸਦਨਾ ਕਸਾਈ ਸੀ, ਉਹਨੇ ਬੜੇ ਅਪਰਾਧ ਕੀਤੇ ਸੀ ਤੇ ਐਸੀ ਮਹਾਰਾਜ ਤੁਸਾਂ ਉੱਤੇ ਕਿਰਪਾ ਕੀਤੀ, ਉਹ ਸਾਰਾ ਕੁਝ ਛੱਡ ਕੇ ਤੇ ਆਪ ਜੀ ਦੀ ਭਗਤੀ ਕਰਨ ਲੱਗ ਪਿਆ। ਤੇ ਉਹਨਾਂ ਦੀ ਜਿਹੜੀ ਅਹ, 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 ਸ- ਸੁਭਾਅ ਸੀ ਨਾ ਉਹਨਾਂ ਦਾ, ਸਦਾ ਪਾਪ ਕਰਨ ਵਾਲਾ ਤੇ ਦਵੈਤ ਭਾਵਨਾ ਵਾਲਾ ਉਹਨਾਂ ਦਾ ਮਨ ਬਣ ਗਿਆ ਸੀ। ਤੇ ਇਸ ਕਰਕੇ ਉਹਨਾਂ ਨੇ ਕਰ ਦੁਸ਼ਟੀ ਚੋਰ ਚੁਰਾਇਆ। ਜਿਸ ਤਰ੍ਹਾਂ ਦੁਸ਼ਟ ਲੋਕ ਆ, ਦਵੈਤ ਭਾਵਨਾ ਲੋਕ ਆ, ਉਹ ਚੋਰੀਆਂ ਕਰਦੇ ਆ, ਤੇ ਇਸ ਤਰ੍ਹਾਂ ਭਾਈ ਸਦਨੇ ਨੇ ਵੀ ਬੜੇ ਅਪਰਾਧ ਅ, ਅ, ਕਸਾਈ ਦਾ ਕੰਮ ਕਰਦਾ ਸੀ, ਬੜੇ ਜਾਨਵਰ ਮਾਰਦਾ ਸੀ, ਉਹਨਾਂ ਨੂੰ ਮਾਰ ਕੇ ਵੇਚਦਾ ਸੀ। ਪਰ ਜਦੋਂ ਮਹਾਰਾਜ ਤੁਸਾਂ ਕਿਰਪਾ ਕਰਤੀ, ਉਹਦਾ ਮਨ ਬਦਲ ਗਿਆ। ਕਰ ਦੁਸ਼ਟੀ ਚੋਰ ਚੁਰਾਇਆ, ਬਹੁਤ ਅਪਰਾਧ ਕੀਤੇ ਸੀ ਜੀ। ਅਬ ਨਾਨਕ ਸਰਣਾਗਤ ਆਏ, ਹਰ ਲਾਖੋ ਰਾਖੋ ਲਾਜ ਹਰ ਭਾਇਆ। ਤੇ ਜਦੋਂ ਉਹਨੇ ਕਹਿਤਾ ਨਾ ਕਿ ਅਕਾਲ ਪੁਰਖ ਵਾਹਿਗੁਰੂ, ਮੈਂ ਤੁਹਾਡੀ ਸ਼ਰਨ ਆ ਗਿਆ, ਤੇ ਸ਼ਰਨ ਪਰੇ ਕੀ ਰੱਖਤਾ। ਉਹ ਪ੍ਰਮਾਤਮਾ ਜਿਹੜਾ ਨਾ, ਜਿਹੜਾ ਸ਼ਰਨ ਆ ਨਾ, ਉਹਦੀ ਜ਼ਰੂਰ ਰੱਖਦਾ ਹੈ। ਨਿਰਪ ਕੰਨਿਆ ਕੇ ਕਾਰਨੇ ਭਇਆ ਭੇਖ ਧਾਰੀ, ਕਾਮਰਤੀ ਸੁਵਾਰਥੀ ਵਾਕੀ ਪੈ ਸਵਾਰੀ। ਤਬ ਗੁਣ ਕਹਾ ਜਗਤ ਗੁਰਾ, ਜੋ ਕਰਮ ਨ ਨਾਸੇ, ਸਿੰਘ ਸ਼ਰਨ ਕਤ ਜਾਈਏ ਜੋ ਜਮਕ ਗਰਾਸੈ। ਉਹਨੇ ਬੇਨਤੀ ਕੀਤੀ, ਉਹਦਾ ਸ਼ਬਦ ਵੀ ਇਹ ਭਾਈ ਸਾਹਿਬ ਦਾ ਇਹੋ ਹੀ ਆ ਕਿ ਇੱਕ ਰਾਜੇ ਦੀ ਕੰਨਿਆ ਕਰਕੇ ਭੇਖ ਧਾਰੀ ਸੀ ਤੇ ਉਹਦੀ ਤੁਸਾਂ ਪੈ ਸਵਾਰਤੀ, ਤੇ ਮਹਾਰਾਜ ਜੀ ਫਿਰ ਜੇ ਅਸੀਂ ਤੁਹਾਡੀ ਸ਼ਰਨੇ ਆ ਗਏ ਆ ਤੇ ਜੇ ਅਸੀਂ ਗਿੱਦ- ਜੇ ਸ਼ੇਰ ਦੀ ਸ਼ਰਨ ਆ ਗਏ, ਜੇ ਗਿੱਦੜਾਂ ਤੋਂ ਡਰਦਾ ਰਹਿਣਾ ਵੀ ਐਸੇ ਸ਼ੇਰ ਦਾ ਕੀ ਫਾਇਦਾ? ਇਸ ਕਰਕੇ ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ। ਹਰ ਲੱਖ ਲਾਜ ਹਰ ਰਭਾਇਆ। ਇਹ ਮਹਾਰਾਜ ਸਾਡੇ ਤੇ ਕਰ ਦਿਓ ਕਿਰਪਾ ਤੇ ਅਸੀਂ ਤੁਹਾਡੀ ਸ਼ਰਨ ਆਏ ਹਾਂ ਜੀ। ਸਾਨੂੰ ਕਿਸੇ ਦਾ ਡਰ ਭਉ ਨਾ ਰਹਿ ਜੇ, ਭੈ ਕਾਹੂ ਕੋ ਦੇਤ ਨ ਹੈ ਨਹਿ ਭੈ ਮਾਨਤ ਆਨ, ਸਾਡੀ ਐਸੀ ਅਵਸਥਾ ਬਣ ਜਾਏ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਮਾਫ ਕਰਨੀਆਂ ਗੁਰੂ ਸੰਗਤ ਜੀ। ਸੋ ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ। ਅਬ ਨਾਨਕ ਸਰਣਾਗਤ ਆਏ, ਹਰ ਰਾਖੋ ਲਾਜ ਹਰ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।